PMRA ਐਸੋਸੀਏਸ਼ਨ ਦੇ ਪ੍ਰਧਾਨ ਹਰਸ਼ ਵਾਹਨ ਵੱਲੋਂ ਕੈਡਲਾ ਕੰਪਨੀ ਵਿਰੁੱਧ ਰੋਸ਼ ਮੀਟਿੰਗ ਰੱਖੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ BKU ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰਾ ਐਸੋਸੀਏਸ਼ਨ ਨੂੰ ਸਮਰਥਨ ਦੇਣ ਪਹੁੰਚੇ। ਇਸ ਮੀਟਿੰਗ ਵਿੱਚ ਐਸੋਸੀਏਸ਼ਨ ਦੇ ਸੈਕਟਰੀ ਰਾਜਨ ਸ਼ਰਮਾ ਅਤੇ ਰਵਿੰਦਰ ਸ਼ਰਮਾ, ਵਿਸ਼ਾਲ ਕੁਮਾਰ, ਮਨੀਸ਼ ਸ਼ਰਮਾ, ਪ੍ਰਿੰਸ ਆਦਿ ਮੈਂਬਰ ਮੌਜੂਦ ਰਹੇ।
ਕਿਆ ਨਾਮ ਹੈ ਜੀ?
ਮੈਂ ਪ੍ਰੈਜ਼ੀਡੈਂਟ PMRA Patiala ਹਰਸ਼ਵਾਨ, ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਪਟਿਆਲਾ ਐਸੋਸੀਏਸ਼ਨ ਤੋਂ। ਸਾਡੇ ਤੁਹਾਨੂੰ ਪਤਾ ਜਿਵੇਂ ਕੁਝ ਲਾਸਟ ਟਾਈਮ ਤੋਂ ਕੈਡਲਾ ਮੈਨੇਜਮੈਂਟ ਨਾਲ ਇਸ਼ੂ ਚੱਲ ਰਹੇ ਸੀ, ਜਿਹਦੇ ਰਿਗਾਰਡਿੰਗ ਸਾਡੇ ਵਿੱਚ ਅੱਜ BKU ਦੇ ਪ੍ਰਧਾਨ ਬੂਟਾ ਸਿੰਘ ਜੀ ਸ਼ਾਦੀਪੁਰ ਸਾਡੇ ਵਿੱਚ ਮੌਜੂਦ ਨੇ, ਜੋ ਸਾਨੂੰ ਸਮਰਥਨ ਕਰਨ ਆਏ ਨੇ, ਜੋ ਸਾਨੂੰ ਸਹਿਯੋਗ ਕਰ ਰਹੇ ਨੇ PMRA Patiala ਨੂੰ, ਤੇ ਜੋ ਸਾਡਾ ਸੰਘਰਸ਼ ਚੱਲ ਰਿਹਾ ਕੈਡਲਾ ਮੈਨੇਜਮੈਂਟ ਦੇ ਨਾਲ। ਤੇ ਤੁਹਾਨੂੰ ਦੱਸਣਾ ਚਾਹਾਂਗਾ, ਕੈਡਲਾ ਮੈਨੇਜਮੈਂਟ ਨੇ ਸਾਡੇ ਆਲ ਓਵਰ ਇੰਡੀਆ 36 ਜਿਹੜੇ ਸਾਡੇ ਮੈਂਬਰ ਸੀ, ਉਹਨਾਂ ਨੂੰ ਕੰਪਨੀ ਚੋਂ ਕੱਢ ਦਿੱਤਾ ਗਿਆ ਹੈ, ਜਿਹੜੇ ਕਿ ਆਲਮੋਸਟ 35 ਸਾਲ ਦੀ ਜਿਨ੍ਹਾਂ ਦੀ ਸਰਵਿਸ ਸੀ ਕੰਪਨੀ ਦੇ ਵਿੱਚ। ਤੇ ਹੁਣ ਉਹ ਸਾਡੇ ਜਿੰਨੇ ਵੀ ਮੈਂਬਰ ਨੇ PMRA Patiala ਦੇ ਜਾਂ ਪੰਜਾਬ ਦੇ, ਉਹਨਾਂ ਨੂੰ ਥ੍ਰੈਟ ਕਰ ਰਹੀ ਹੈ ਕਿ ਅਗਰ ਤੁਸੀਂ ਸਾਡੇ PMRA ਨੂੰ ਤੁਸੀਂ ਅਗਰ ਨਹੀਂ ਛੋੜਦੇ ਤਾਂ ਅਸੀਂ ਤੁਹਾਨੂੰ ਕੰਪਨੀ ਚੋਂ ਕੱਢ ਦਿੱਤਾ ਜਾਏਗਾ। ਤਾਂ ਸਾਡੇ ਵਿੱਚ ਪੰਜਾਬ ਦੇ ਪ੍ਰਧਾਨ ਰਾਜਨ ਸ਼ਰਮਾ ਜੀ ਵੀ ਮੌਜੂਦ ਨੇ ਤੇ BKU ਦੇ ਪ੍ਰਧਾਨ ਬੂਟਾ ਸਿੰਘ ਜੀ ਸ਼ਾਦੀਪੁਰ ਵੀ ਮੌਜੂਦ ਨੇ, ਜੋ ਸਾਨੂੰ BKU ਸਾਨੂੰ ਸਮਰਥਨ ਕਰਦੀ ਹੈ PMRA Patiala ਨੂੰ। Thank you.
ਕਿਆ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ BKU।
ਤੁਸੀਂ ਅੱਜ ਐਸੋਸੀਏਸ਼ਨ ਨੂੰ ਸਮਰਥਨ ਦਿੱਤਾ ਹੈ, ਉਸ ਬਾਰੇ ਜਾਣਕਾਰੀ।
ਏਕਤਾ ਸ਼ਾਦੀਪੁਰ ਤੋਂ। ਇਹ ਇਹਨਾਂ ਨਾਲ ਗੱਲ ਹੋਈ ਹੈ, ਰਾਜਨ ਸ਼ਰਮਾ ਜੀ ਪੰਜਾਬ ਦੇ ਪ੍ਰਧਾਨ ਨੇ ਬੈਠੇ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬੈਠੇ ਆ, ਬਾਕੀ ਬੈਠੇ ਆ ਸਾਥੀ ਸਾਰੇ।
ਕੀ ਮਾਮਲਾ ਜੀ?
ਇਹਨਾਂ ਨੂੰ ਜਿਹੜੀ PMRA ਐਸੋਸੀਏਸ਼ਨ ਹੈ ਜਿਹੜੀ, ਇਹਨਾਂ ਦੇ ਕੋਈ ਸਾਥੀ ਜਿਹੜੇ ਨੇ, ਉਹਨਾਂ ਨੂੰ ਇੱਕ ਕੈਡਿਲਾ ਕੰਪਨੀ ਹੈ ਜਿਹੜੀ, ਜਿਹਦੇ ਵਿੱਚ ਉਹ ਕੰਮ ਕਰਦੇ ਸੀ, ਉਹ ਹੁਣ ਪਰੇਸ਼ਾਨ ਕਰ ਰਹੀ ਹੈ, ਉਹਨਾਂ ਨੂੰ ਬਾਹਰ ਕੱਢ ਰਹੀ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੇਖੋ, ਜਿੰਨਾ ਸਾਰਾ ਸਮਾਂ ਆਪਣੀ ਜ਼ਿੰਦਗੀ ਦਾ ਜਿਹੜਾ ਕੰਮ ਵਾਲਾ ਟਾਈਮ ਹੁੰਦਾ ਹੈ, ਉਸ ਕੰਪਨੀ ਦੇ ਵਿੱਚ ਆਪਣੀ ਜੀ ਜਾਨ ਮਾਰ ਕੇ ਕੰਪਨੀ ਦੇ ਵਿੱਚ ਕੰਮ ਕੀਤਾ ਹੈ। ਅੱਜ ਉਹ ਕੰਪਨੀ ਧੱਕਾ ਕਰ ਰਹੀ ਉਹਨਾਂ ਦੇ ਨਾਲ, ਇਹ ਬਿਲਕੁਲ ਗਲਤ ਆ ਉਸ ਕੰਪਨੀ ਵਾਸਤੇ। ਕੰਪਨੀ ਨੂੰ ਇਹਨਾਂ ਨੇ ਕਮਾਈ ਕਰਕੇ ਦਿੱਤੀ ਹੈ, ਕੰਪਨੀ ਦਾ ਕੰਮ ਕੀਤਾ, ਕੰਪਨੀ ਦਾ ਨਾਂ ਚਮਕਾਇਆ ਹੋਊਗਾ ਔਰ ਆਪਣਾ ਸਮਾਂ ਜਿਹੜਾ ਜ਼ਿੰਦਗੀ ਦਾ ਕੰਮ ਕਰਨ ਵਾਲਾ, ਉਹ ਸਾਰਾ ਕੰਪਨੀ ਚ ਲਾਇਆ। ਹੁਣ ਲਾਸਟ ਕੰਪਨੀ ਜਿਹੜੀ ਹੈ, ਉਹ ਇਹਨਾਂ ਨੂੰ ਬਾਹਰ ਕੱਢਣਾ ਚਾਹੁੰਦੀ ਹੈ, ਇਹਨਾਂ ਨੂੰ ਦਬਕੇ ਮਾਰ ਰਹੀ ਹੈ ਕਿ ਤੁਸੀਂ ਐਸੋਸੀਏਸ਼ਨ ਦੇ ਵਿੱਚੋਂ ਬਾਹਰ ਆਵੋ, ਨਹੀਂ ਤੇ ਤੁਹਾਨੂੰ ਕੱਢ ਦਿੱਤਾ ਜਾਊਗਾ। ਇਹ ਗੱਲਾਂ ਗਲਤ ਨੇ ਕੰਪਨੀ ਵਾਸਤੇ। ਇਹ ਸਾਰੀਆਂ ਇਹਨਾਂ ਦੀਆਂ ਸੁਣ ਕੇ ਸਮੱਸਿਆਵਾਂ ਸੀ ਤੇ ਇਹਨਾਂ ਨੂੰ ਅੱਜ ਹਮਾਇਤ ਕਰਨ ਵਾਸਤੇ ਆਏ ਵੀ ਤੁਸੀਂ ਤਗੜੇ ਹੋਵੋ, ਤੁਹਾਡੇ ਨਾਲ ਡਟ ਕੇ ਖੜੇ ਆ। ਜਿੱਥੇ ਵੀ ਕੋਈ ਮੋਰਚਾ ਲਾਉਣਾ ਪਿਆ, ਜਿੱਥੇ ਜਾਣਾ ਪਿਆ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿਹੜੀ ਆ ਤੁਹਾਡੇ ਨਾਲ ਡਟ ਕੇ ਖੜੀ ਹੈ ਔਰ ਤੁਹਾਡਾ ਅਖੀਰ ਤੱਕ ਸਾਥ ਹੈ ਜਿਹੜਾ ਦਿੰਦੀ ਰਹੂਗੀ। ਧੰਨਵਾਦ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਉਸ ਤੋਂ ਬਾਅਦ?
ਜੋ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ। ਜਿਵੇਂ ਵੀ ਇਹਨਾਂ ਦਾ ਹੁਕਮ ਹੋਊਗਾ, ਅਸੀਂ ਇਹਨਾਂ ਦੇ ਨਾਲ ਡਟ ਕੇ ਖਲੋਤੇ ਹਾਂ ਔਰ ਕੰਪਨੀ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਵਰਕਰ ਰਹੇ ਨੇ, ਤੁਹਾਡੇ ਸਾਥੀ ਰਹੇ ਨੇ, ਉਹਨਾਂ ਨਾਲ ਧੱਕਾ ਕਰਨਾ ਬੰਦ ਕਰੋ। ਐ ਨਹੀਂ ਕੰਮ ਚੱਲਦੇ ਹੁੰਦੇ, ਉਹਨਾਂ ਨਾਲ ਧੱਕਾ ਨਾ ਕਰੋ, ਉਹਨਾਂ ਤੋਂ ਕੰਮ ਲਓ। ਜਿਵੇਂ ਪਹਿਲਾਂ ਕੰਮ ਚੱਲਦਾ ਪਿਆ, ਉਸੇ ਤਰ੍ਹਾਂ ਉਹਨਾਂ ਦਾ ਕੰਮ ਜਿਹੜਾ ਉਹ ਚੱਲਦਾ ਰਹਿਣ ਦੇਣਾ ਚਾਹੀਦਾ। ਤੁਹਾਡੇ ਨਾਲ ਉਹਨਾਂ ਨੇ ਕੰਮ ਕੀਤਾ ਸਦਾ ਔਰ ਅੱਜ ਤੁਸੀਂ ਉਹਨਾਂ ਨੂੰ ਧੱਕਾ ਮਾਰੋ, ਇਹ ਬਿਲਕੁਲ ਗਲਤ ਗੱਲ ਹੈ, ਇਹ ਨਹੀਂ ਹੋਣ ਦਿੱਤਾ ਜਾਊਗਾ।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਨ ਸ਼ਰਮਾ ਹੈ ਜੀ। ਮੈਂ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦਾ ਪੰਜਾਬ ਦਾ ਪ੍ਰਧਾਨ ਹੈਗਾ ਜੀ। ਤੇ ਅੱਜ ਅਸੀਂ ਉਰੇ ਕੈਡਲਾ ਮੈਨੇਜਮੈਂਟ ਦੇ ਲਈ ਗੱਲ ਕਰਨ ਦੇ ਲਈ ਇਕੱਠੇ ਹੋਏ ਹੈਗੇ ਜੀ, ਜਿਸ ਦੇ ਵਿੱਚ ਸਾਨੂੰ ਭਾਰਤੀ ਕਿਸਾਨ ਮੋਰਚੇ ਦੇ ਸ਼ਾਦੀਪੁਰ ਜੀ ਜਿਹੜੇ ਹੈਗੇ ਸਾਨੂੰ ਸਮਰਥਨ ਦੇਣ ਆਏ ਹੈਗੇ, ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਉਸ ਦੇ ਲਈ। ਸ਼ਾਦੀਪੁਰ ਜੀ ਦਾ ਇਹ ਕਹਿਣਾ ਹੈਗਾ ਕਿ ਕਿਸੇ ਵੀ ਤਰੀਕੇ ਦਾ ਧੱਕਾ ਤੁਹਾਡੇ ਨਾਲ ਨਹੀਂ ਹੋਣ ਦੇਵਾਂਗੇ, ਨਾ ਸਹਿਣ ਕੀਤਾ ਜਾਊਗਾ, ਨਾ ਕਰਾਂਗੇ। ਹਰ ਤਰੀਕੇ ਦੇ ਪ੍ਰੋਟੈਸਟ ਦੇ ਵਿੱਚ ਇਹਨਾਂ ਦਾ ਸਮਰਥਨ ਹੈਗਾ ਕਿ ਹਰ ਤਰੀਕੇ ਨਾਲ ਸਾਡੇ ਨਾਲ ਖੜੇ ਨੇ। ਜਿਸ ਤਰੀਕੇ ਨਾਲ ਕੈਡਲਾ ਮੈਨੇਜਮੈਂਟ ਬਾਊਂਸਰਾਂ ਦੇ ਨਾਲ ਆ ਕੇ ਸਾਡੇ ਮੈਂਬਰਾਂ ਨੂੰ ਧੱਕਾ ਕਰਕੇ ਕੱਢਣਾ ਆਉਣਾ ਚਾਹ ਰਹੀ ਹੈ ਕੰਪਨੀ ਦੇ ਵਿੱਚੋਂ ਜਾਂ ਸਾਡੀ ਐਸੋਸੀਏਸ਼ਨ ਛੁਡਵਾ ਕੇ ਕੰਮ ਕਰਵਾਉਣਾ ਚਾਹੁੰਦੀ ਹੈ, ਉਹ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜਿੱਥੇ ਵੀ ਧਰਨਾ ਤੁਹਾਨੂੰ ਦੇਣਾ ਪਿਆ, ਸਮਰਥਨ ਦੇਣਾ ਪਿਆ, ਉੱਥੇ ਦੇਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।